ਪਿਓ ਤੇ ਪੁੱਤ ਬੈਠੇ ਆ, ਸੁਣੋ ਜਰਾ ਸਾਰੇ, ਜਿਹੜੇ ਜਿਹੜੇ ਆਪਣੇ ਪਿਓ ਨੂੰ ਪਿਆਰ ਕਰਦੇ ਨਾ, ਸੁਣੋ ਜਰਾ। ਪਿਓ ਤੇ ਪੁੱਤ ਬੈਠੇ ਆ ਤੇ ਪਿਓ ਲੱਤ ਤੇ ਲੱਤ ਧਰ ਕੇ ਸਾਹਮਣੇ ਸੋਫੇ ਤੇ ਬੈਠਾ ਪੁੱਤ ਨੂੰ ਪੁੱਛਦਾ ਹੈ, ਕਹਿੰਦਾ ਪੁੱਤਰਾ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਕੌਣ ਹੈ? ਕਹਿੰਦਾ ਬਾਪੂ ਤੂੰ। ਕਹਿੰਦਾ ਉਹ ਕਿੱਦਾਂ? ਕਹਿੰਦਾ ਜਦੋਂ ਤੂੰ ਮੇਰੇ ਸਾਹਮਣੇ ਬੈਠਾ ਹੋਵੇਂ ਤੇ ਮੈਨੂੰ ਕਿਸੇ ਵੀ ਦੁਨੀਆ ਦੇ ਵਿੱਚ ਕੋਈ ਵੱਡਾ ਲੱਗਦਾ ਹੀ ਨਹੀਂ, ਮੇਰਾ ਬਾਪੂ ਮੇਰੇ ਲਈ ਸਭ ਕੁਝ, ਜੋ ਮੰਗਦਾ ਮਿਲ ਜਾਂਦਾ। ਇੱਕ ਦਿਨ ਉਹੀ ਪਿਓ ਉਸੇ ਪੁੱਤ ਨੂੰ ਜੱਫੀ ਪਾ ਕੇ ਤੁਰਿਆ ਜਾਂਦਾ, ਕਹਿੰਦੇ ਪੁੱਤ ਹੁਣ ਦੱਸ, ਅੱਜ ਦੱਸ ਦੁਨੀਆ ਦਾ ਸਭ ਤੋਂ ਤਾਕਤਵਰ ਤੇ ਅਮੀਰ ਬੰਦਾ ਕੌਣ ਹੈ? ਕਹਿੰਦਾ ਬਾਪੂ ਮੈਂ। ਕਹਿੰਦਾ ਲੈ ਉਦੋਂ ਤਾਂ ਤੂੰ ਕਹਿੰਦਾ ਸੀ, ਉਦੋਂ ਤਾਂ ਤੂੰ ਮੈਨੂੰ ਕਹਿੰਦਾ ਬਾਪੂ ਤੂੰ, ਅੱਜ ਤੂੰ ਆਪਣੇ ਆਪ ਨੂੰ ਕਹਿੰਦਾ ਮੈਂ। ਕਹਿੰਦਾ ਬਾਪੂ ਉਦੋਂ ਤੂੰ ਸਾਹਮਣੇ ਬੈਠਾ ਸੀ, ਅੱਜ ਤੇਰਾ ਹੱਥ ਮੇਰੇ ਮੋਢੇ ਤੇ ਹੈ, ਤੇ ਜਿੱਥੋਂ ਤੱਕ ਤੇਰਾ ਹੱਥ ਮੇਰੇ ਮੋਢੇ ਤੇ ਆ, ਮੇਰੇ ਵਰਗਾ ਬਾਦਸ਼ਾਹ ਦੁਨੀਆ ਤੇ ਕੋਈ ਨਹੀਂ ਹੋ ਸਕਦਾ। ਇਹ ਪਿਓ ਦੀ ਡੈਫੀਨੇਸ਼ਨ, ਜਿਹੜੇ ਪਿਓ ਨੂੰ ਪਿਆਰ ਕਰਦੇ ਆ, ਆਪਣੇ ਆਪਣੇ ਪਿਓ ਨੂੰ ਮੁਹੱਬਤ ਕਰਿਆ ਕਰੋ।